ਆਚਰਣ ਉੱਚਾ ਕਰਨ ਵਾਲੇ ਗੁਰਬਾਣੀ ਵਿਚਾਰ ਭਾਗ 133। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਸ਼ਬਦ ਮਹਾਨ ਹੁੰਦਾ ਹੈ। ਬਾਣੀ ਆਪ ਨਿਰੰਕਾਰ ਹੈ। ਅੱਜ ਦੀਆਂ ਚਾਰ ਤੁਕਾਂ ਨੂੰ ਅਸੀਂ ਵਿਚਾਰਾਂਗੇ, ਜਿਹੜੀਆਂ ਸਾਨੂੰ ਉਤਸ਼ਾਹ ਦਿੰਦੀਆਂ ਹਨ ਪਰਮਾਤਮਾ ਨਾਲ, ਸੱਚ ਨਾਲ, ਸੁਕਰਮ ਕਰਮ ਕਰਨ ਨਾਲ ਜੁੜਨ ਵਾਸਤੇ। ਆਓ। ਸੁਨੰਦੜੀ ਮੇਰਾ ਤਨ ਮਨ ਮੋਲਾ, ਸੋਏ ਸੁਨੰਦੜੀ ਮੇਰਾ ਤਨ ਮਨ ਮੋਲਾ। ਨਾਮ ਜਪੰਦੜੀ ਲਾਲੀ, ਨਾਮ ਜਪੰਦੜੀ ਲਾਲੀ। ਪੰਧ ਜੁਲੰਦੜੀ ਮੇਰਾ ਅੰਦਰ ਠੰਡਾ, ਪੰਧ ਜੁਲੰਦੜੀ ਮੇਰਾ ਅੰਦਰ ਠੰਡਾ।
ਗੁਰ ਦਰਸ਼ਨ
ਦਰਸ਼ਨ ਦੇਖ ਨਿਹਾਲੀ, ਗੁਰ ਦਰਸ਼ਨ ਦੇਖ ਨਿਹਾਲੀ। ਅਰਥਾਤ ਸੋਏ ਸੁਨੰਦੜੀ ਮੇਰਾ ਤਨ ਮਨ ਮੌਲਾ, ਸੋਏ ਸੁਨੰਦੜੀ ਮੇਰਾ ਤਨ ਮਨ ਮੌਲਾ।
ਮੇਰਾ ਤਨ
ਗੁਰੂ ਪਿਆਰਿਓ, ਗੁਰੂ ਜੀ ਕਹਿੰਦੇ ਹਨ, ਉਸ ਪਰਮਾਤਮਾ ਵਾਹਿਗੁਰੂ ਦੀ ਉਸਤਤ ਨੂੰ ਸੁਣਨ ਦੇ ਨਾਲ, ਉਸ ਦੇ ਮਹਾਨ ਗੁਣਾਂ ਨੂੰ ਸੁਣਨ ਦੇ ਨਾਲ, ਸਮਝਣ ਦੇ ਨਾਲ, ਉਸ ਦੇ ਨਾਮ ਦੀ ਉਸਤਤ ਕਰਨ ਦੇ ਨਾਲ, ਉਸ ਦੇ ਵਿਚਾਰ ਕਰਨ ਨਾਲ ਮੇਰਾ ਤਨ ਮਨ ਮੌਲਾ ਖਿੜ ਜਾਂਦਾ ਹੈ। ਮੇਰਾ ਤਨ ਮਨ ਮੌਲ ਜਾਂਦਾ ਹੈ। ਜਿਵੇਂ ਬਨਸਪਤੀ ਬਰਸਾਤਾਂ ਦੇ ਦਿਨਾਂ ਵਿੱਚ ਮੌਲਦੀ ਹੈ, ਖਿੜਦੀ ਹੈ, ਵੱਧਦੀ ਹੈ, ਹਰਿਆਵਲ ਹੁੰਦੀ ਹੈ, ਖੁਸ਼ਬੂਆਂ ਵੰਡਦੀ ਹੈ। ਇਸੇ ਤਰ੍ਹਾਂ ਮੇਰਾ ਤਨ ਮਨ ਵੀ ਮੌਲ ਜਾਂਦਾ ਹੈ, ਖੁਸ਼ ਹੋ ਜਾਂਦਾ ਹੈ ਜਦੋਂ ਮੈਂ ਪਰਮਾਤਮਾ ਦੀ ਉਸਤਤ ਸੁਣਦਾ ਹਾਂ, ਉਸ ਦੀ ਮਹਾਨ ਗੁਣਾਂ ਨੂੰ ਵਿਚਾਰਦਾ ਹਾਂ, ਤਾਂ ਮੈਂ ਆਨੰਦ ਮਾਣਦਾ ਹਾਂ।
ਨਾ
ਨਾਮ ਜਪੰਦੜੀ ਲਾਲੀ, ਨਾਮ ਜਪੰਦੜੀ ਲਾਲੀ। ਭਾਵ ਉਸ ਪਿਆਰੇ ਈਸ਼ਵਰ ਦਾ ਨਾਮ ਜਪਣ ਨਾਲ, ਉਸ ਦੀ ਉਸਤਤ ਕਰਨ ਨਾਲ ਮੇਰਾ ਮਨ, ਮੇਰੇ ਤਨ ਦੇ ਉੱਤੇ ਲਾਲੀ ਆ ਜਾਂਦੀ ਹੈ, ਮੇਰੀਆਂ ਗੱਲ੍ਹਾਂ ਲਾਲ ਹੋ ਜਾਂਦੀਆਂ ਹਨ, ਉਸ ਉੱਤੇ ਨੂਰ ਆ ਜਾਂਦਾ ਹੈ। ਇੰਨਾ ਮੈਨੂੰ ਆਨੰਦ ਆਉਂਦਾ ਹੈ, ਇੰਨਾ ਆਨੰਦ ਆਉਂਦਾ, ਮੇਰਾ ਤਨ ਮਨ ਜੋ ਖਿੜ ਗਿਆ ਪਹਿਲੇ ਉਸਦੀ ਉਸਤਤ ਨੂੰ ਸੁਣਦਿਆਂ, ਫਿਰ ਉਸਦੇ ਨਾਮ ਜਪਣ ਦੇ ਨਾਲ ਮੇਰੇ ਮਨ ਦੇ ਚਿਹਰੇ ਦੇ ਉੱਤੇ ਲਾਲੀ ਆ ਜਾਂਦੀ ਹੈਗੀ ਹੈ। ਲੜੀ ਮੇਰਾ ਅੰਦਰ ਠੰਡਾ। ਜਦ ਜੇ ਮੈਂ ਉਸ ਪ੍ਰਭੂ ਦੇ ਦਰ 'ਤੇ ਉਸਦੇ ਦਰਸ਼ਨਾਂ ਨੂੰ ਜਾਂਦਾ ਹਾਂ, ਪੰਧ ਦੇ ਕਰਕੇ, ਸਫ਼ਰ ਕਰਕੇ, ਹਾਂ, ਤਾਂ ਮੇਰਾ ਅੰਦਰ, ਮੇਰਾ ਹਿਰਦਾ ਠੰਡਾ ਹੋ ਜਾਂਦਾ ਹੈ। ਤਾਂ ਫਿਰ ਮੇਰਾ ਸਾਰਾ ਹੀ ਤਣਾਅ ਸਭ ਖਤਮ ਹੋ ਜਾਂਦਾ ਹੈ। ਮੈਂ ਖਿੜਿਆ ਇੱਕ ਫੁੱਲ ਦੀ ਤਰ੍ਹਾਂ, ਖਿੜੇ ਹੋਏ ਗੁਲਾਬ ਦੀ ਤਰ੍ਹਾਂ ਹੋ ਜਾਂਦਾ ਹਾਂ। ਜਦੋਂ ਮੈਂ ਬੜੇ ਪਿਆਰ ਨਾਲ ਪੈਂਡਾ ਕਰਕੇ ਘਰ ਤੋਂ ਚੱਲਦਾ ਹਾਂ, ਗੁਰੂ ਦੇ ਦਰਸ਼ਨਾਂ ਲਈ ਜਾਂਦਾ ਹਾਂ, ਉਸ ਤੋਂ ਤਾਂ ਮੇਰਾ ਤਨ ਮਨ ਸਭ ਠੰਡਾ ਹੋ ਜਾਂਦਾ ਹੈ। ਪਹਿਲੀ ਤੁਕ 'ਚ ਕਿਹਾ ਸੀ, ਸੁਣਨ ਨਾਲ ਮੈਨੂੰ ਬੜੇ ਫਲ ਪ੍ਰਾਪਤ ਹੁੰਦੇ ਹਨ। ਦੂਜੀ ਤੁਕ 'ਚ ਕਹਿੰਦੇ ਹਨ ਕਿ ਮੈਨੂੰ ਮੇਰਾ ਤਨ ਮਨ ਹੀ ਨਾਮ ਜਪਣ ਨਾਲ ਮੌਲ ਜਾਂਦਾ ਹੈ, ਖੁਸ਼ ਹੋ ਜਾਂਦਾ। ਫਿਰ ਕਹਿੰਦਾ ਮੈਂ ਉਸਦੇ ਰਾਹ 'ਤੇ ਚੱਲਦਾ ਹਾਂ, ਉਸ ਵੱਲ ਮੈਂ ਮਿਲਣ ਵਾਸਤੇ ਜਾਂਦਾ ਹਾਂ, ਦਰਸ਼ਨਾਂ ਲਈ ਜਾਂਦਾ ਹਾਂ, ਤਾਂ ਮੈਂ ਫਿਰ ਠੰਡਾ ਹੋ ਜਾਂਦਾ ਮੇਰਾ ਤਨ ਮਨ, ਸਭ ਤਣਾਅ ਬਿਲਕੁਲ ਖਤਮ ਹੋ ਜਾਂਦਾ ਹੈ, ਚਿਹਰੇ 'ਤੇ ਖੁਸ਼ੀ ਆ ਜਾਂਦੀ ਹੈਗੀ। ਮੈਂ ਜਦੋਂ ਗੁਰੂ ਦੇ ਪਾਸ ਪਹੁੰਚਦਾ ਹਾਂ, ਗੁਰ ਦਰਸ਼ਨ ਦੇਖ ਨਿਹਾਲੀ, ਗੁਰ ਦਰਸ਼ਨ ਦੇਖ ਨਿਹਾਲੀ। ਜਦੋਂ ਮੈਂ ਗੁਰੂ ਦੇ ਪਾਸ ਪਹੁੰਚਦਾ ਹਾਂ ਤਾਂ ਗੁਰੂ ਦੇ ਦਰਸ਼ਨ ਕਰਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਦਾ ਹਾਂ। ਉਸ ਤੋਂ ਮੈਂ ਜਦੋਂ ਹੁਕਮਨਾਮਾ ਲੈਂਦਾ ਹਾਂ, ਵਾਕ ਲੈਂਦਾ ਹਾਂ, ਉਸ ਨੂੰ ਸਮਝਦਾ ਹਾਂ, ਸੁਣਦਾ ਹਾਂ, ਤਾਂ ਸੱਚ ਨੂੰ ਸਮਝ ਸਮਝ ਕੇ ਮੇਰਾ ਤਨ ਮਨ ਖਿੜੀ ਜਾਂਦਾ, ਨਿਹਾਲ ਹੋ ਜਾਂਦਾ, ਨਿਹਾਲ। ਬਸ ਮੇਰੀ ਜ਼ਿੰਦਗੀ ਦਾ ਮਕਸਦ ਹੀ ਪੂਰਾ ਹੋ ਜਾਂਦਾ ਹੈ। ਉਹਦੇ 'ਚ ਮੈਨੂੰ ਆਨੰਦ ਮਿਲਦਾ ਹੈ, ਖੁਸ਼ੀ ਮਿਲਦੀ ਹੈ, ਜੀਵਨ ਮਿਲਦਾ ਹੈ। ਇਸ ਪਿਆਰਿਓ, ਗੁਰੂ ਦੇ ਨਾਲ ਜੁੜਨ ਨਾਲ, ਈਸ਼ਵਰ ਦੇ ਨਾਲ ਜੁੜਨ ਦੇ ਨਾਲ, ਉਸ ਦੇ ਨਾਲ ਸਭ ਸੁੱਖ ਹੀ ਸੁੱਖ ਮਿਲਦੇ ਹਨ। ਸਾਰੇ ਹੀ ਦੁੱਖ ਦੂਰ ਹੋ ਜਾਂਦੇ ਹਨ, ਚਾਹੇ ਮਾਨਸਿਕ ਹਨ, ਚਾਹੇ ਸਰੀਰਕ ਹਨ, ਸਭ ਸੁੱਖ ਹੋ ਜਾਂਦੇ ਹਨ, ਸਭ ਠੀਕ ਹੋ ਜਾਂਦਾ ਹੈ। ਇਹ ਨਿਤਨੇਮ ਬਣਾਈਏ, ਗੁਰੂ ਵੱਲ ਚੱਲੀਏ, ਗੁਰੂ ਦੇ ਦਰਸ਼ਨ ਕਰੀਏ, ਗੁਰੂ ਦੀ ਉਸਤਤ ਸੁਣੀਏ, ਗੁਰੂ ਦੇ ਉੱਤੇ ਵਿਚਾਰ ਕਰੀਏ, ਗੁਰੂ ਨੂੰ ਦੇਖ ਕੇ ਨਿਹਾਲ ਹੋਈਏ। ਬਸ ਸੱਚ ਹੀ ਸੱਚ ਕਰੀਏ ਅਤੇ ਗੁਰਬਾਣੀ ਦਾ ਆਸਰਾ ਲਈਏ, ਗੁਰਬਾਣੀ ਨਾਲ ਜੁੜ ਜਾਈਏ। ਇੱਕ ਇੱਕ ਅੱਖਰ ਗੁਰਬਾਣੀ ਦਾ ਨਿਰੰਕਾਰ ਹੈ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨ ਕੋਏ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨ ਕੋਏ। ਵਾਹ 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 ਵਾਹ, ਧੰਨ ਧੰਨ ਬਾਣੀ ਆਪ ਨਿਰੰਕਾਰ ਹੈ, ਨਿਰੋਲ ਸੱਚ ਹੈ, ਗੁਣਾਂ ਦਾ ਖਜ਼ਾਨਾ ਹੈ। ਇਸ ਤੋਂ ਵੱਡਾ ਹੋਰ ਕੋਈ ਹੈ ਨਹੀਂ, ਕੋਈ ਵੀ ਨਹੀਂ, ਕੋਈ ਵੀ ਨਹੀਂ ਹੈਗਾ। ਆਪ ਨਿਰੰਕਾਰ ਹੈ ਬਾਣੀ, ਅਤੇ ਸੱਚ ਦੀ ਬਾਣੀ, ਗੁਣਾਂ ਦੀ ਬਾਣੀ, ਸਾਡਾ ਤਨ ਮਨ ਸਭ ਨਿਹਾਲ ਕਰਨ ਵਾਲੀ ਬਾਣੀ, ਖੁਸ਼ੀਆਂ ਦੇਣ ਵਾਲੀ ਬਾਣੀ ਨੂੰ ਅਸੀਂ ਸਮਰਪਿਤ ਹੋ ਜਾਈਏ। ਹਰ ਵੇਲੇ ਨਾਮ ਸਿਮਰਨ ਕਰੀਏ, ਗੁਰਬਾਣੀ ਗਾਈਏ, ਵਿਚਾਰੀਏ, ਮੰਨੀਏ ਅਤੇ ਆਨੰਦ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰਜੀਤ ਸਿੰਘ। ਵਿਚਾਰ ਆਪ ਜੀ ਨੂੰ ਚੰਗੇ ਲੱਗੇ ਹੋਣਗੇ, ਇਸ ਕਰਕੇ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਵੀ ਕਰ ਦਿਓ।